ਡਿਊ ਟੂ ਫੈਸਟੀਵਲ ਸੀਜ਼ਨ ਸਾਡੇ ਮਾਨਯੋਗ ਐਕਸਾਈਜ਼ ਕਮਿਸ਼ਨਰ ਸਾਹਿਬ, ਸਾਡੇ ਡਿਪਟੀ ਐਕਸਾਈਜ਼ ਕਮਿਸ਼ਨਰ ਸਾਹਿਬ, ਸਾਡੇ ਅਸਿਸਟੈਂਟ ਕਮਿਸ਼ਨਰ ਜ਼ਿਲ੍ਹਾ Gusdaspur ਤੋਂ ਤੇ ਸਾਡੇ ਸੁਪਰਵਿਜ਼ਨ ਸਾਡੇ ਐਕਸਾਈਜ਼ ਆਫੀਸਰ ਸ਼੍ਰੀ ਹੇਮੰਤ ਸ਼ਰਮਾ ਜੀ, ਇਹਨਾਂ ਦੇ ਨਿਰਦੇਸ਼ਾਂ ਦੇ ਤਹਿਤ ਕਿਉਂਕਿ ਫੈਸਟਿਵ ਸੀਜ਼ਨ ਆ ਤੇ ਇਹਦੇ ਕਰਕੇ ਡਿਪਾਰਟਮੈਂਟ ਵੱਲੋਂ ਗਾਈਡਲਾਈਨਸ ਕਲੀਅਰ ਐਂਡ ਨੀਟ ਹੈ ਕਿ ਨੋ ਡਰੱਗਸ। ਉਹਦੇ ਸਿਲਸਿਲੇ 'ਚ ਕੰਟੀਨਿਊਸ ਰੇਡਸ ਹੋ ਰਹੀਆਂ ਵਾ ਤੇ Checking ਚੱਲ ਰਹੀਆਂ ਵਾ, ਨਾਕੇਬੰਦੀ ਵੀ ਲਾਈ ਜਾ ਰਹੀ ਆ। ਇਸ ਦੌ- ਦੌਰਾਨ ਕੱਲ੍ਹ ਸਾਨੂੰ ਕੋਈ ਮੁਖਬਰੀ ਮਿਲੀ ਸੀ ਕਿ ਪਿੰਡ ਚੱਗੂਵਾਲ ਦੇ ਬਾਹਰਲੇ ਪੋਸਟ ਦੇ ਵਿੱਚ ਉਹਨਾਂ ਨੇ ਕੋਈ ਲਾਹਨ ਦੀ ਸਮੱਗਰੀ ਲੁਕਾ ਕੇ ਰੱਖੀ ਆ, ਤੇ ਇਮੀਡੀਏਟ ਈਟੀਓ ਸਾਹਿਬ ਤੋਂ ਡਾਇਰੈਕਸ਼ਨ ਸਾਨੂੰ ਆਈ ਤੇ ਆਪਾਂ ਰੇਡ ਕੀਤਾ ਜੀ, ਤੇ ਨੌ ਸੌ ਪੰਜ ਕਿਲੋ ਲਾਹਨ ਅਸੀਂ ਰਿਕਵਰਡ ਕੀਤੀ ਉੱਥੋਂ, ਤੇ ਕੋਈ ਸੋਲਾਂ ਕੁ ਲੀਟਰ ਇਲਿਸਿਟ ਲੀਕਰ ਸੀ ਜੋ ਪਲਾਸਟਿਕ ਦੇ ਪਾਊਚ 'ਤੇ ਪਾ ਕੇ ਉਹਨਾਂ ਨੇ ਸੇਲ ਵਾਸਤੇ ਰੱਖੀ ਹੁੰਦੀ ਆ, ਉਹ ਰਿਕਵਰੀ ਕੀਤੀ ਆ। ਤੇ ਉਸ ਤੋਂ ਬਾਅਦ ਨਾਕਾਬੰਦੀ ਵੀ ਅ, ਪੂਰੇ ਡਿਸਟ੍ਰਿਕਟ ਦੇ ਵਿੱਚ ਕੀਤੀ ਜਾ ਰਹੀ ਆ ਕਿ ਫੈਸਟਿਵ ਸੀਜ਼ਨ ਦੇ ਵਿੱਚ ਕੋਈ ਘਟਨਾ ਨਾ ਵਾਪਰ ਜਾਏ। ਇਹ ਤੇ ਮਤਲਬ ਕਿ ਸਾਡੀ ਤੇ ਕੋਸ਼ਿਸ਼ ਹੁੰਦੀ ਹੈ ਕਿ ਸਾਡੇ ਜ਼ਿਲ੍ਹੇ ਤੋਂ ਬਾਹਰ ਬਿਲਕੁਲ ਵੀ ਕੋਈ ਅ, ਆਪਾਂ ਅਲਾਉਡ ਨਾ ਕਰੀਏ, ਚਾਹੇ ਉਹ- ਔਰ ਜ਼ਿਆਦਾ ਫੋਕਸ ਗਵਰਨਮੈਂਟ ਦਾ ਇਸ ਵੇਲੇ ਇਲਿਸਿਟ ਲੀਕਰ ਨੂੰ ਲੈ ਕੇ ਹੋਇਆ ਪਿਆ ਵਾ, ਕਿਉਂਕਿ ਉਹਦੇ ਨਾਲ ਅੱਗੇ ਵੀ ਕੈਜੂਅਲਟੀਜ਼ ਹੋਈ ਆ। ਆਪਾਂ ਲੋਕਾਂ ਨੂੰ ਈਟੀਓ ਸਾਹਿਬ ਨਾਲ ਜਾ ਕੇ ਜਾਗਰੂਕ ਵੀ ਕਰੀਦਾ ਵਾ ਕਿ ਅ, ਇਹਨੂੰ ਇਹਦਾ ਸੇਵਨ ਨਾ ਕਰੋ, ਇਹਦੇ ਨਾਲ ਹਾਰਮਸ ਬੜੇ ਹੁੰਦੇ ਆ। ਕੈਂਪਸ ਵੀ ਲਾ ਰਹੇ ਆ ਤੇ ਨਾਕਾਬੰਦੀ ਵੀ ਇਹਦੇ ਕਰਕੇ, ਔਰ ਇਹਦੇ ਸਿਲਸਿਲੇ 'ਚ ਕੰਟੀਨਿਊਸਲੀ ਰੇਡ ਸਾਰੇ ਪਾਸੇ ਜਿੱਥੇ ਇਲਿਸਿਟ ਪ੍ਰੋਨ ਏਰੀਆ ਵਾ ਸਾਨੂੰ ਪਤਾ ਲੱਗਦਾ ਆ, ਉੱਥੇ ਇਮੀਡੀਏਟ ਐਕਸ਼ਨ ਲਿਆ ਜਾਂਦਾ ਹੈ।
ਕੁਝ ਏਰੀਏ ਜਿਹੜੇ ਬਦਨਾਮ ਹੈ, ਜਿੱਦਾਂ ਦਰਿਆ ਦੇ ਕੰਢੇ ਏਰੀਆ ਹੋ ਗਏ ਤੇ ਉਹ।
ਜੀ ਜੀ, ਲਗਾਤਾਰ ਰੇਡ ਕਰ ਰਹੇ ਆ, ਉੱਥੇ ਲਗਾਤਾਰ ਰੇਡ ਚੱਲ ਰਹੀ ਆ ਸਰ। ਉੱਥੇ ਹੁੰਦੀ ਆ। ਪਿੱਛੇ ਦੇ ਹਾਰਡਲੀ ਥੋੜੇ ਦਿਨਾਂ ਪਹਿਲਾਂ ਆਪਾਂ ਉੱਥੋਂ ਕੋਈ ਪੰਜਾਹ ਸੱਠ ਹਜ਼ਾਰ ਲੀਟਰ ਲਾਹਨ ਡਿਸਟਰੋਏ ਕੀਤੀ ਸੀ ਅਹ ਉਹਦੇ ਲਾਗੇ ਜਾ ਕੇ, ਔਰ ਇਹ ਕੰਟੀਨਿਊਸ ਚੱਲਦਾ ਰਹੇਗਾ। ਆਪ ਦੇ ਜਰੀਏ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਸਾਰਿਆਂ ਨੂੰ ਬੇਨਤੀ ਕਰ ਰਿਹਾ ਕਿ ਜਿਹੜੇ ਇਲਿਸਿਟ ਲੀਕਰ ਆ, ਇਹ ਬਹੁਤ ਹਾਰਮਫੁਲ ਆ, ਕਿਉਂਕਿ ਅੱਜ ਕੱਲ੍ਹ ਕੈਮੀਕਲਸ ਨਾਲ ਬਣਾ ਲੈਂਦੇ ਆ ਤੇ ਉਹਦੇ ਨਾਲ ਸਰੀਰਕ ਅਹ, ਬਹੁਤ ਨੁਕਸਾਨ ਹੁੰਦਾ ਵਾ, ਲੀਵਰ ਫੇਲ ਹੋ ਜਾਂਦੀ, ਅੱਖਾਂ ਦੀ ਰੋਸ਼ਨੀ ਚਲ ਜਾਂਦੀ, ਈਵਨ ਹਿਊਮਨ ਲਾਈਫ ਦੀ ਕੈਜੁਅਲਟੀਜ਼ ਹੋ ਜਾਂਦੀਆਂ ਵਾ। ਇਹਦੇ ਕਰਕੇ ਗੌਰਮੈਂਟ ਵੀ ਬੜੀ ਸਟ੍ਰਿਕਟ ਹੈ ਇਸ ਪਾਸਿਓਂ ਕਿ ਮੈਂ ਆਪ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹਦਾ ਸੇਵਨ ਨਾ ਕੀਤਾ ਜਾਏ। ਤੇ ਸਾਡੇ ਐਕਸਾਈਜ਼ ਇੰਸਪੈਕਟਰ ਧਾਰੀਵਾਲ ਤੋਂ ਪੰਕਜ ਗੁਪਤਾ ਜੀ ਨੇ, ਇਹਨਾਂ ਦੇ ਵੀ ਏਰੀਏ 'ਚ ਕੰਟੀਨਿਊਸਲੀ ਇਹਨਾਂ ਦੀ ਨਾਕਾਬੰਦੀ ਚੱਲ ਰਹੀ ਆ ਉੱਧਰ, ਔਰ ਜੋ ਜੋ ਇਲਿਸਿਟ ਪ੍ਰੋਨ ਏਰੀਆ ਇਹਨਾਂ ਦੀ ਸਾਈਡ ਤੇ, ਉੱਧਰ ਵੀ ਰੇਡਸ ਚੱਲ ਰਹੀਆਂ ਵਾ। ਈਟੀਓ ਸਾਹਿਬ ਦੇ ਡਾਇਰੈਕਸ਼ਨ ਨਾਲ ਸਾਡੇ Gusdaspur ਵਨ 'ਚ ਟੋਟਲ ਰੋਜ਼ ਕੋਈ ਨਾ।